ਸਾਥੀਓ, ਅੱਜ ਅਸੀਂ ਗੱਲ ਕਰਦੇ ਹਾਂ FMD। FMD ਜਿਹੜਾ ਮਤਲਬ ਰੋਗ ਹੈ, ਇਸ ਨੂੰ ਆਪਾਂ ਖੁਰਪਕਾ ਜਾਂ ਮੂੰਹ ਪੱਕਾ ਵੀ ਕਹਿ ਦਿੰਦੇ ਹਾਂ। ਇਹ ਜਾਨਵਰ ਦੇ ਮੂੰਹ ਦੇ ਵਿੱਚ ਆਉਣ ਤੋਂ ਬਾਅਦ ਮੂੰਹ ਦੇ ਵਿੱਚ ਜ਼ਖਮ ਹੋ ਜਾਂਦੇ ਹੈ, ਤਾਂ ਪੈਰਾਂ ਦੇ ਵਿੱਚ ਜ਼ਖਮ ਹੋ ਜਾਂਦੇ ਆ, ਜਾਨਵਰ ਸੁਸਤ ਹੋ ਕੇ ਬੈਠ ਜਾਂਦਾ ਹੈ, ਜਾਨਵਰ ਖਾਣਾ ਪੀਣਾ ਬੰਦ ਕਰ ਦਿੰਦਾ ਹੈ, ਚੱਲਣ ਫਿਰਨ 'ਚ, ਉੱਠਣ 'ਚ ਜਾਨਵਰ ਨੂੰ ਮਤਲਬ ਦਿੱਕਤ ਆਉਣ ਲੱਗ ਜਾਂਦੀ ਹੈ। ਤਾਂ ਇਸ ਦਾ ਜਿਹੜਾ ਟ੍ਰੀਟਮੈਂਟ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਬਾਕੀ ਇਹਦੇ ਲੱਛਣ ਕੀ ਹੈ, ਉਹਨਾਂ ਬਾਰੇ ਵੀ ਤੁਹਾਨੂੰ ਅਸੀਂ ਥੋੜ੍ਹਾ ਜਿਹਾ ਦੱਸਦੇ ਹਾਂ। ਜਾਨਵਰ ਦੇ ਮੂੰਹ ਦੇ ਵਿੱਚ ਛਾਲੇ ਹੋਏ, ਮੰਨ ਲਓ ਜ਼ਖਮ ਹੋ ਜਾਣਾ, ਪੈਰਾਂ ਵਿੱਚ ਜ਼ਖਮ ਹੋ ਜਾਣਾ, ਜਾਨਵਰ ਪੱਚ ਪੱਚ ਜਿਹੀ ਕਰਕੇ ਮੂੰਹ ਚੋਂ ਝੱਗ ਕੱਢੀ ਜਾਂਦਾ ਹੈ, ਤਾਂ ਖਾਣਾ ਪੀਣਾ ਬੰਦ ਕਰ ਦਿੰਦਾ ਹੈ, ਤਾਂ ਇਹਦੇ ਵਿੱਚ ਫੀਵਰ ਵੀ ਜਾਨਵਰ ਨੂੰ ਆ ਜਾਂਦਾ ਹੈ। ਤਾਂ ਇਸ ਦੇ ਵਿੱਚ ਜਿਹੜੀ ਜਾਨਵਰ ਦੀ ਬਾਡੀ ਹੈ, ਇਹ ਬਹੁਤ ਕਮਜ਼ੋਰ ਹੋ ਜਾਂਦੀ ਹੈ। ਇਸ ਦੇ ਵਾਸਤੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਜਾਨਵਰ ਨੂੰ ਤੁਸੀਂ ਆਪਣੀ ਮੰਨ ਲਓ ਯਾਨੀ ਕਿ ਜਿਹੜੇ ਸਰਦੀ ਦਾ ਮੌਸਮ ਹੈ, ਇਸ ਤੋਂ ਆਉਣ ਤੋਂ ਪਹਿਲਾਂ ਇਸ ਦੀ ਵੈਕਸੀਨ ਹਰੇਕ ਜਾਨਵਰ ਦੇ, ਹਰੇਕ ਸਾਡੇ ਪਸ਼ੂ ਪਾਲਕ ਨੂੰ ਕਰਵਾ ਲੈਣੀ ਚਾਹੀਦੀ ਹੈ, ਤਾਂ ਕਿ ਇਹਦਾ ਬਹੁਤ ਵੱਡਾ ਫਾਇਦਾ ਹੈ। ਪਰ ਸਾਡੇ ਥੋੜ੍ਹੇ ਜਿਹੇ ਲੋਕ ਜਿਹੜੇ ਆ, ਉਹ ਥੋੜ੍ਹਾ ਜਿਹਾ ਕੋਈ ਵੈਕਸੀਨ ਕਰਨ ਆਉਂਦੇ ਆ ਤਾਂ ਉਸ ਨੂੰ ਇਹ ਕਹਿ ਕੇ ਮੋੜ ਦਿੰਦੇ ਆ ਵੀ ਸਾਡਾ ਜਾਨਵਰ ਦੁੱਧ ਸੁੱਕ ਜੂਗਾ। ਸਾਥੀਓ, ਦੁੱਧ ਦਾ ਤਾਂ ਥੋੜ੍ਹਾ ਮੋਟਾ ਇੱਕ ਦੋ ਦਿਨ ਜ਼ਰੂਰ ਫਰਕ ਆਉਂਦਾ ਹੈ, ਪਰ ਉਹਦੇ ਵਿੱਚ ਕੋਈ ਨਾ ਕੋਈ ਟੌਨਿਕ ਦਿੱਤਾ ਜਾ ਸਕਦਾ ਹੈ, ਤਾਂ ਐਡਾ ਵੱਡਾ ਫਰਕ ਨਹੀਂ ਆਉਂਦਾ, ਲੇਕਿਨ ਪਸ਼ੂ ਦਾ ਨੁਕਸਾਨ ਬਹੁਤ ਵੱਡਾ ਹੋ ਜਾਂਦਾ ਹੈ। ਤਾਂ ਸਾਡੇ ਅਗਰ ਕਿਸੇ ਪਿੰਡ ਦੇ ਵਿੱਚ ਜਾਂ ਘਰਾਂ ਦੇ ਵਿੱਚ ਅਜੇ ਤੱਕ FMD ਨਹੀਂ ਆਈ, ਤਾਂ ਉਹਨਾਂ ਪਸ਼ੂ ਪਾਲਕਾਂ ਨੂੰ ਇਸ ਦੀ ਵੈਕਸੀਨ ਕਰਵਾ ਲੈਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਰੋਗ ਹੈ ਬੜੀ ਸਪੀਡ ਨਾਲ ਵੱਧ ਰਿਹਾ ਹੈ। ਤਾਂ ਇੱਕ ਜਾਨਵਰ ਨੂੰ ਆਉਣ ਦੇ ਨਾਲ ਫਿਰ ਉਸ ਜਿੰਨੇ ਵੀ ਪਸ਼ੂ ਪਾਲਕ ਦੇ ਪਸ਼ੂ ਹੁੰਦੇ ਆ, ਉਹਨਾਂ ਨੂੰ ਲਗਾਤਾਰ ਇਹ ਆਉਂਦਾ ਹੈ। ਸਭ ਤੋਂ ਵੱਡਾ ਨੁਕਸਾਨ ਤੁਹਾਨੂੰ ਇਹਦਾ ਅਸੀਂ ਦੱਸਦੇ ਹਾਂ ਕਿ ਜਿਹੜੇ ਕਾਫ ਹੁੰਦੇ ਆ, ਛੋਟੇ ਬੱਚੇ ਹੈ, ਉਹਨਾਂ ਨੂੰ ਸਭ ਤੋਂ ਵੱਡਾ ਨੁਕਸਾਨ ਹੈ ਕਿ ਉਹਨਾਂ ਦੀ ਇੱਕੋ ਦਮ ਬੈਠੇ ਬੈਠੇ ਦੀ ਡੈਥ ਹੋ ਜਾਂਦੀ ਹੈ। ਉਹਦਾ ਕਾਰਨ ਇਹ ਹੈ ਕਿ ਜਦੋਂ ਇਹ ਜਿਹੜਾ ਵਾਇਰਸ ਹੈ, ਇਹ ਬੱਚੇ ਦੇ ਹਾਰਟ ਦੇ ਉੱਤੇ ਅਟੈਕ ਕਰਦਾ ਹੈ, ਤਾਂ ਉਹਦੀ ਇਮਿਊਨਿਟੀ ਪਾਵਰ ਘੱਟ ਹੋਣੇ ਕਰਕੇ ਬੱਚੇ ਦੀ ਉਹ ਡੈਥ ਹੋ ਜਾਂਦੀ ਹੈ। ਇਸ ਕਰਕੇ ਸਾਨੂੰ ਇਸ ਦੀ ਵੈਕਸੀਨ ਕਰਵਾ ਲੈਣੀ ਚਾਹੀਦੀ ਹੈ, ਵੈਕਸੀਨ ਕਰਵਾਇਆ ਕਰੋ। ਤਾਂ ਅਸੀਂ ਤੁਹਾਨੂੰ ਇਹ ਸੁਝਾਅ ਦਿੰਦੇ ਹਾਂ ਕਿ ਇਹਦਾ ਜਿਹੜਾ ਟ੍ਰੀਟਮੈਂਟ ਹੈ, ਉਹ ਵੀ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਹਲਕਾ ਟ੍ਰੀਟਮੈਂਟ ਇਹਦਾ ਹੈ, ਜਿਵੇਂ ਆਕਸੀਟੈਟਰਾਸਾਈਕਲਿਨ ਜਿਹੜੀ ਬੋਲਸ ਹੈ, ਉਹ ਜਾਨਵਰ ਨੂੰ ਸੁਬਾਹ ਸ਼ਾਮ ਦਿਓ।
ਮਲੋਕਸੀਕੈਮ ਪੈਰਾਸੀਟਾਮੋਲ ਆਉਂਦੀ ਹੈ, ਉਹ ਸਵੇਰ ਸ਼ਾਮ ਦਿਓ। ਕਈ ਪ੍ਰਕਾਰ ਦੇ ਮੰਨ ਲਓ ਟੌਨਿਕ ਆ ਰਹੇ ਹੈ ਬਾਜ਼ਾਰ ਦੇ ਵਿੱਚ, ਤਾਂ ਉਹ ਜਾਨਵਰ ਨੂੰ ਪਿਲਾਓ, ਕਿਉਂਕਿ ਇਹਦੀ ਜਿਹੜੀ ਇਮਿਊਨਿਟੀ ਪਾਵਰ ਡਾਊਨ ਨਾ ਹੋ ਸਕੇ, ਤਾਂ ਉਸ ਨਾਲ ਜਾਨਵਰ ਦੇ ਜ਼ਖਮ ਛੇਤੀ ਠੀਕ ਹੋ ਜਾਣ, ਜਾਨਵਰ ਸਾਡਾ ਜਲਦੀ ਠੀਕ ਹੋ ਜਾਏ। ਸਾਡੀ ਅਗਲੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫੋਲੋ, ਲਾਈਕ ਤੇ ਸ਼ੇਅਰ ਕਰ ਦਿਓ।